ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਕਰਾਹ ਕਰੂ ਧੋ ਦਈਏ ਸਮਾਰ ਕੇ। ਬਾਲਟੀ ਨਾਲ ਪਾਣੀ ਪਾ ਦੇ ਉੱਤੇ, ਨਹੀਂ ਐਵੇਂ ਦਾਗ ਲੱਗ ਜਾਣੇ ਆ। ਆ ਕਿਉਂਕਿ ਆਪਾਂ ਬਲਾਸਪੁਰ ਲਾਇਆ ਸੀ ਕਰਾਹ, ਜਿੱਥੇ ਆਪਣੇ ਪਾਪੂਲਰ ਪੱਟੇ ਸੀ, ਪਲਾਓ ਮਾਰ ਕੇ ਉੱਤੇ ਕਰਾਹ ਲਾਤਾ ਤੇ ਹੁਣ ਪੂਰੇ ਡੂੰਘੇ ਹਲ ਰੱਖ ਕੇ ਵਾਹ ਦਾਂਗੇ ਉਹਨਾਂ ਨੂੰ। ਤੇ ਹੁਣ ਨਾਲੇ ਇਹਨਾਂ ਨੂੰ ਟਰੈਕਟਰਾਂ ਨੂੰ ਵੀ ਉੱਥੇ ਛੱਡਦੇ ਆ। ਆ ਜਿਹੜਾ ਵਿੱਚ ਰੰਗ ਕਰਾਉਣ ਵਾਲਾ ਜਿਹੜਾ ਪਾਰਟ ਲੱਗੇ ਸੀਗੇ, ਉਹ ਟਰੈਕਟਰ ਨਾਲ ਦੇ ਸੇਮ ਰੰਗ ਕਰਵਾ ਦਈਏ। ਟਰੈਕਟਰ ਤਾਂ ਬਹੁਤ ਸੋਹਣੇ ਬਣ ਗਏ ਬਾਈ, ਚੱਲਦੇ ਇੰਨੇ ਸੋਹਣੇ ਆ ਕਿ ਗੱਲ ਹੀ ਛੱਡ। ਗਿੱਲਾ ਕਰ ਲਾ। ਆ ਕਹੀ ਚੱਕ, ਇੱਥੇ ਕੌਣ ਸੱਟ ਕੇ ਗਿਆ ਕਹੀ ਐਵੇਂ? ਚੱਕ ਕੇ ਇਹਨੂੰ ਪਰਾਂ ਰੱਖ। ਆ ਮਿੱਟੀ ਜੀ ਇੱਧਰ ਕਰ। ਬਸ ਆਪਣੇ ਮੂਹਰੇ ਵੀ ਲੱਗੇ ਹੋਏ ਆ ਮਿਸਤਰੀ, ਕੱਲ ਨੂੰ ਲੱਗਣਗੇ ਮਿਸਤਰੀ। ਤੇ ਅੱਜ ਤਾਂ ਆਏ ਨਹੀਂ ਸੀਗੇ, ਅੱਜ ਛੁੱਟੀ ਕਰ ਲਈ ਸੀ ਉਹਨਾਂ ਨੇ। ਕੱਲ ਰਿਓ ਰਿਓ ਲਾ ਕੇ ਸਾਰਾ ਅੰਦਰ ਕਰਤਾ ਸਮਾਨ ਆਪਾਂ, ਟਰਾਲੀਆਂ ਟਰੂਲੀਆਂ ਧੋਤੀਆਂ ਸਾਰੀਆਂ, ਵਾਸ਼ ਕਰਤੀਆਂ ਟਰਾਲੀਆਂ ਤੇ ਟਰੈਕਟਰ ਵੀ ਅੱਜ ਅੰਦਰ ਕਰਦੀ ਹੈ, ਕਿਉਂਕਿ ਅੰਦਰ ਹੀ ਕਰੇ ਸੋਹਣੇ ਲੱਗਦੇ ਆ, ਨਹੀਂ ਤਾਂ ਬਾਹਰ ਨਹੀਂ ਵਧੀਆ ਲੱਗਦੇ। ਆ ਦੇਖੋ ਵੀ ਐਡੀ ਪਾਵਰ ਦੇ ਵਿੱਚ ਆਪਾਂ ਨੂੰ ਸੋਲਾਂ ਦੇ ਟਾਇਰ ਮਿਲ ਗਏ, ਹੋਰ ਕੀ ਚਾਹੀਦਾ? ਉਹ ਵੀ ਕੰਪਨੀ ਫਿਟਡ, ਹਨਾ, ਕਿ ਸਮਾਂ ਤੇ ਕ੍ਰਾਸ ਤਾਂ ਨਹੀਂ ਕਦੇ ਵੀ ਟੁੱਟੂਗਾ ਇਹਦਾ, ਇਹ ਚੀਜ਼ ਆ। ਤੇ ਹੁਣ ਨਾ ਆਪਾਂ ਆ ਵੀ ਸ਼ੈੱਡ ਤੋੜ ਦੇਣਾ, ਵੀ ਆ ਵੀ ਸ਼ੈੱਡ ਲਾ ਦੇਣਾ ਇੱਥੋਂ। ਇਹ ਅੱਗੇ ਬਾਹਲੇ ਸਾਲ ਹੋ ਗਏ ਜਦੋਂ ਨਾ ਕੋਈ ਉਧਰ ਸ਼ੈੱਡ ਸੀ, ਨਾ ਕੋਈ ਹੋਰ ਸ਼ੈੱਡ ਸੀ, ਇਹੀ ਪਾਇਆ ਸੀਗਾ ਉਦੋਂ। ਉਦੋਂ ਨਲਕੇ ਬਹੁਤ ਮੋਟਰਾਂ ਤੇ ਬੰਦ ਹੋਏ ਸੀਗੇ ਹਨਾ, ਬਹੁਤ ਮੋਟਰਾਂ ਤੇ ਬੰਦ ਹੋ ਗਏ ਨਲਕੇ ਹਨਾ। ਫਿਰ ਨਲਕੇ ਵਾਲੀਆਂ ਪਾਈਪਾਂ ਪੱਟ ਪੱਟ ਕੇ ਉੱਤੇ ਲਾਤੀਆਂ ਸੀ। ਹਲਕਾ ਜਿਹਾ ਸ਼ੈੱਡ ਪਾਤਾ ਸੀ, ਪਰ ਬਹੁਤ ਕੰਮ ਦਿੱਤਾ, ਇੰਨੇ ਸਾਲਾਂ ਤੋਂ ਪੂਰਾ ਸਾਥ ਦੇ ਰਿਹਾ ਸ਼ੈੱਡ। ਇੱਥੇ ਤੂੜੀ ਭਰ ਦਿੰਨੇ ਹੁੰਨੇ ਆ ਵੀ ਵੱਡਾ ਅੰਦਰ ਨਾ ਖੋਲਣਾ ਪਵੇ ਤੂੜੀ, ਫਿਰ ਇਹ 'ਚ ਬਹੁਤ ਟਾਈਮ ਸਾਥ ਦੇਈ ਜਾਂਦੀ ਹੈ। ਆ ਪਾਣੀ ਨਾਲ ਤੂੜੀ ਖਰਾਬ ਹੋ ਗਈ, ਪਾਣੀ ਆ ਜਾਂਦਾ ਇੱਥੇ ਕਈ ਵਾਰ। ਤੇ ਹੁਣ ਆਪਾਂ ਇਹ ਸ਼ੈੱਡ ਇੱਥੋਂ ਸ਼ੁਰੂ ਕਰਨਾ ਆ, ਮੇਨ ਰੋਡ ਤੋਂ, ਮੇਨ ਰੋਡ ਤੋਂ ਸ਼ੁਰੂ ਕਰਕੇ ਉੱਥੋਂ ਜਿੱਥੇ ਜੇਸੀਬੀ ਜਿੱਥੇ ਤੱਕ ਨਿਉ ਪੱਟੀ ਆ ਉੱਥੋਂ ਸ਼ੁਰੂ ਕਰਕੇ ਇਹ ਇੱਥੇ ਤੱਕ ਹੀ ਕੰਧ ਲੈ ਆਉਣੀ ਆ ਜਿੱਥੇ ਤੱਕ ਆਹ ਸ਼ੈੱਡ ਆ। ਤੇ ਦੋਨੇ ਪਾਸੇ ਕੰਧ ਕਰਕੇ ਇਹਦਾ ਸ਼ੈੱਡ ਦਾ ਮੂੰਹ ਇੱਧਰ ਹੀ ਰੱਖਣਾ, ਇੱਧਰੋਂ ਬੰਦ ਕਰ ਦੇਣਾ ਜਮਾਂ ਹੀ ਸ਼ੈੱਡ, ਤੇ ਇਹਦਾ ਮੂੰਹ ਇੱਧਰ ਰੱਖਾਂਗੇ।
ਤੇ ਤਾਂ ਕਰਕੇ ਨਿਉਆਂ ਅੱਜ ਪੱਟਦੇ ਆ ਵੀ ਕੰਧਾਂ ਕਰਨੀਆਂ, ਕੱਲ ਨੂੰ ਕੰਧਾਂ ਕਰਨਗੇ ਇੱਥੇ। ਤੇ ਬਸ ਫਿਰ ਉੱਤੇ ਆਪਾਂ ਚਾਦਰਾਂ ਪਾ ਦੇਣੀਆਂ ਸੀਮੈਂਟ ਵਾਲੀਆਂ, ਲੋਹੇ ਵਾਲੀਆਂ ਨਹੀਂ ਪਾਉਣੀਆਂ। ਅੱਗੇ ਲੋਹੇ ਵਾਲੀਆਂ ਪੈਂਦੇ, ਆਪਣੇ ਹੁਣ ਕਿਸੇ ਸ਼ੈੱਡ ਦੇ ਵਿੱਚ ਲੋਹੇ ਵਾਲੀ ਚਾਦਰ ਨਹੀਂ, ਕਿਉਂਕਿ ਲੋਹੇ ਵਾਲੀ ਚਾਦਰ ਨਾ ਚੋਣ ਲੱਗ ਜਾਂਦੀ ਹੈ ਜਦੋਂ ਤਰੇਲਾਂ ਪੈਂਦੀਆਂ ਨੇ। ਤੇ ਹੁਣ ਇਹਦਾ ਯਾਨੀ ਕਿ ਠੀਕ ਆ ਵੀ ਹੁਣ ਚੋਣ ਚੋਣ ਦਾ ਜੱਬ ਨਹੀਂ ਪੈਂਦਾ ਸੀਮੈਂਟ ਵਾਲੀ ਦਾ। ਬਸ ਇਧਰੋਂ ਸਾਰਾ ਬੰਦ ਕਰ ਦੇਣਾ, ਬਸ ਇਹਦਾ ਮੂੰਹ ਖੁੱਲਾ ਇਧਰੋਂ ਹੀ ਰੱਖਣਾ ਸ਼ੈੱਡ ਦਾ। ਇੱਕ ਤਾਂ ਇਹ 'ਚ ਸੰਦ ਸਮਾਨ ਖੜਨ ਦਾ ਬਹੁਤ ਵਧੀਆ ਹੋਊਗਾ, ਜਿਵੇਂ ਬੀਜਣ ਬੂਜਣ ਵਾਲੀਆਂ ਮਸ਼ੀਨਾਂ ਇੱਧਰ ਖੜ ਜਿਆ ਕਰਨਗੀਆਂ ਹਨਾ। ਤੇ ਨਾਲੇ ਬਈ ਇੱਧਰ ਦੂਜਾ ਸਮਾਨ ਜਿਵੇਂ ਆਲੂ ਰੱਖਣੇ ਆ, ਜਦੋਂ ਆਲੂਆਂ ਦਾ ਸੀਜ਼ਨ ਆਉਂਦਾ ਉਦੋਂ ਬਹੁਤ ਬੋਰੀ ਆ ਜਾਇਆ ਕਰਨੀ ਆ ਇਹਦੇ ਵਿੱਚ ਵੀ। ਉੱਚਾ ਕਰਕੇ ਲਾ ਦੇਣਾ, ਕਿਉਂਕਿ ਜਿੰਨਾ ਆਲੂ ਸ਼ੈੱਡ ਦੇ ਅੰਦਰ ਆ ਜਾਂਦਾ ਉਹਦੇ ਵਰਗੀ ਰੀਸ ਹੀ ਨਹੀਂ ਹੈਗੀ। ਇੱਕ ਤਾਂ ਟੈਨਸ਼ਨ ਫਰੀ ਬੰਦਾ ਵੀ ਗਿੱਲਾ ਗੁੱਲਾ ਨਹੀਂ ਹੋਣਾ ਹਨਾ, ਤੇ ਉਹਦੇ ਵਰਗੀ ਮੌਜ ਹੀ ਨਹੀਂ ਹੈਗੀ ਕਿ ਟੈਨਸ਼ਨ ਫਰੀ ਹੋ ਜਾਂਦਾ। ਤੇ ਸਾਜੀ ਦੋ ਨਾ ਆਪਣੇ ਬੋਰਡ ਦੇ ਇੱਥੇ ਲੱਗਿਆ, ਉਹਨੂੰ ਯਾਰ ਸਾਫ਼ ਕਰੀ, ਠੀਕ ਆ? ਆ ਮੂਹਰੋਂ ਵੀ ਦੂਰ ਤੱਕ ਕਰਦੇ ਤੇ ਇਧਰੋਂ ਵੀ। ਆਪਣਾ Sandhu Farm ਦਾ ਬੋਰਡ ਲੱਗਿਆ ਹੋਇਆ, ਫਿੱਕਾ ਹੋ ਗਿਆ, ਨਵਾਂ ਲਾਉਨੇ ਆ। ਥੋੜਾ ਅੱਗੇ ਨੂੰ ਖਿੱਚ ਓਏ, ਰੋਡ ਦੇ ਨਾਲ ਨੂੰ ਪਾ ਓਏ, ਰੋਡ ਦੇ। ਤੇਰਾ ਦਿਮਾਗ ਖਰਾਬ ਆ। ਇੱਥੇ ਤੈਨੂੰ ਕਿਹਾ ਵੀ ਆ ਰੋਡ ਦੇ ਨਾਲ ਨਾਲ ਪਾ ਦੇ, ਆ ਦੇ ਇੱਥੇ ਪਾ, ਇੱਥੇ ਪਾ, ਹਾਂ ਇੱਥੇ ਪਾ। ਉੱਥੇ ਲਾਉਣ ਦਾ ਕੀ ਫਾਇਦਾ, ਉਹ ਵੀ ਮਗਰ ਲਾ ਤੂੰ। ਸਾਰੀ ਇਹਦੇ ਨਾਲ ਨਾਲ ਪਾ, ਇੱਥੋਂ ਤੇ ਉੱਥੇ ਤੱਕ। ਬੋਰਡ ਆਪਣਾ ਫਿੱਕਾ ਹੋ ਗਿਆ, ਨਵਾਂ ਲਵਾਉਨੇ ਆ। ਆ ਓਏ ਆ ਨਾ ਇੱਥੇ ਤੱਕ ਸਾਫ਼ ਕਰੀ ਪੂਰਾ। ਤੇ ਇਹ ਸਾਡਾ ਬਾਪੂ ਨਿਰਮਲ ਸਿੰਘ ਸੰਧੂ, ਇਹ ਵਾਹਿਗੁਰੂ ਇਹਨੂੰ ਛੇਤੀ ਕੋਲੇ ਲੈ ਗਿਆ। ਜੇ ਅੱਜ ਸਾਡਾ ਇਹ ਬਾਪੂ ਨਾ ਜਿੰਦਾ ਹੁੰਦਾ ਤਾਂ ਦੱਸਦਾ ਜਾਣੀ ਕਿ ਵੀ ਉਹਦੀ ਖੁਸ਼ੀ ਦਾ ਅਹਿਸਾਸ ਉਹ ਨਹੀਂ ਹੋਣਾ ਸੀਗਾ ਵੀ ਉਹਨੂੰ ਇੰਨੀ ਖੁਸ਼ੀ ਸੀਗੀ। ਨਾਲੇ ਉਹਨੇ ਕਹੀ ਜਾਣਾ, ਲੈ ਇੰਨੇ ਟਰੈਕਟਰ ਕੀ ਕਰਨੇ ਤੂੰ, ਬਾਹਰ ਬੈਠੇ ਨੇ। ਮੈਂ ਜਦੋਂ ਟਰੈਕਟਰ ਲੈਣਾ ਉਹਨੇ ਕਹਿਣਾ ਲੈ ਕੀ ਕਰਨਾ ਸੀ, ਆਪਣੇ ਕੋਲੇ ਹੈ ਤਾਂ ਹੈਗਾ। ਉਹਨੇ ਕਹਿਣਾ ਮਹਿੰਦਰਾ ਇੰਨਾ ਕੰਮ ਤਾਂ ਕਰਦਾ। ਆਹ ਬਾਪੂ ਦਾ ਫੇਵਰੇਟ ਟਰੈਕਟਰ ਹੁੰਦਾ ਸੀਗਾ, ਬਸ ਉਹਨੇ ਆਹੀ ਚਲਾਉਣਾ। ਉਹਨੇ ਉਹ ਮਹਿੰਦਰੇ ਤੇ ਹੀ ਹੁੰਦਾ ਸੀ। ਉਹਨੇ ਕਹਿਣਾ ਲੈ ਮਹਿੰਦਰਾ ਇੰਨਾ ਤਾਂ ਕੰਮ ਕਰਦਾ ਆਪਣਾ। ਮੈਂ ਕਹਿਣਾ ਡੈਡੀ ਹੁਣ ਇਹ ਤਾਂ ਛੋਟੀ ਪਾਵਰ ਦੇ ਕੰਮ ਹੀ ਨਹੀਂ ਕਰਦੇ। ਮਜਨੂ ਆਹ ਯਾਰ ਆ ਨਾ ਘਾਹ ਆਪਾਂ ਸਾਫ਼ ਕਰੀਏ ਆਪਣੇ ਬੰਨੇ ਬੰਨੇ ਤੇ, ਉਹਨੇ ਸਪਰੇਅ ਮਾਰਤੀ ਇੱਥੋਂ ਤੇ ਲੈ ਕੇ ਉਹ ਬੋਰਡ ਤੱਕ ਤੇ ਪਰਲਾ ਪਾਸਾ ਵੀ ਥੋੜਾ ਸਫਾਈ ਕਰਾ ਦੇ।
ਤੇ ਬਾਪੂ ਨੇ ਕਹਿਣਾ ਮੇਰਾ ਮਹਿੰਦਰਾ ਤਾਂ ਬਹੁਤ ਕੰਮ ਕਰਦਾ। ਦੇਖ ਲਓ, ਜਦੋਂ ਵੀ ਉਹ ਡੈਡੀ ਆਉਂਦਾ ਸੀਗਾ, ਤਾਇਆ ਜੀ, ਊਂ ਤਾਇਆ ਜੀ ਲੱਗਦੇ ਆ, ਕਹਿੰਦਾ ਵੀ ਬਾਪੂਆਂ ਨਾਲ ਜਾਣੀ ਕਿ ਬਾਹਲਾ ਜ਼ਿਆਦਾ ਪਿਆਰ ਤਾਂ ਉਹਨਾਂ ਨਾਲ ਹੀ ਸੀਗਾ ਮੇਰਾ। ਤੇ ਅੱਜ ਵੀ ਜਾਣੀ ਕਿ ਗੱਲ ਕਰਕੇ ਰੋਣਾ ਆ ਜਾਂਦਾ ਉਹਨਾਂ ਨੂੰ ਯਾਦ ਕਰਕੇ ਨਾ, ਜਦੋਂ ਦੇਖਦਾ। ਹਾਂ, ਲੋਡ ਕਰ ਲੈਣ, ਉਧਰ ਮਗਰ ਰੱਖਾਂਗੇ। ਤੇ ਆਹ ਟਰੈਕਟਰ ਉਹਨਾਂ ਦਾ ਹੀ ਚਲਾਇਆ, ਜਿੰਨੀ ਵਾਰ ਵੀ ਉਹ ਆਏ ਆ, ਉਹ ਬਾਪੂ ਨੇ ਆ ਕੇ ਫੇਰ ਇਹੀ ਚਲਾਇਆ ਟਰੈਕਟਰ। ਇਹ ਤਾਂ ਹੀ ਸਾਡੇ ਫਾਰਮ ਦਾ ਗਹਿਣਾ ਵਾ। ਇਹ ਵੀ ਇਹ ਵੀ ਰੱਖ ਲੈ ਮਜਨੂੰ, ਆ ਪੈਪ ਤਾਂ ਰਹਿਣ ਦੇ, ਪੈਪ ਖੋਲ ਕੇ ਪਰਲੇ ਪਾਸੇ ਨਾਲ ਰੱਖ ਦੇ ਉਹ ਕਮਰੇ ਅੰਨੀ। ਆ ਜਿੰਨਾ ਜਾਲੀ ਜੂਲੀ ਆ ਇਹ ਸਾਰਾ ਲੈ ਚੱਲ, ਡਾਲਾ ਚੱਕ ਕੇ ਪਰਾਂ ਰਖਵਾ। ਤੇ ਪਰਲੇ ਪਾਸੇ ਵੀ ਦੇਖ ਲੈ ਮੂਹਰੇ ਕੁਛ ਹੈਗਾ। ਇਧਰੋਂ ਆ ਆ ਫਰੋਜ਼ ਉਹਨਾਂ ਨੂੰ ਕਿਹਾ ਪਾਸੇ ਰੱਖਣੀਆਂ ਬਿਹਾਰੀਆਂ ਨੇ, ਇਧਰੋਂ ਚੱਕ ਕੇ ਇੱਧਰ ਰੱਖ ਦੇ। ਇਹ ਤੋੜਨਾ ਵਾ ਆਪਾਂ। ਹਾਂ, ਇਹ ਸਾਰਾ ਕੁਝ ਖੋਲ ਦੇਣਾ। ਇਹ ਹਜੇ ਰਹਿਣ ਦੇ, ਤੂੜੀ ਭਰਨਗੇ ਫੇਰ ਚਕਵਾ ਦਾਂਗੇ। ਆਹ ਚੱਕ ਲਓ ਸਾਰਾ। ਕੰਧ ਦੇ ਬਗਲ ਨਹੀਂ, ਇਹਨੂੰ ਮੂਹਰੇ ਹੀ ਰੱਖਿਓ ਕਿਤੇ। ਹੁਣ ਉਹ ਕੰਧ ਦੇ ਕੋਲੇ ਕਿੱਥੇ ਜਾ ਹੋਣਾ, ਉੱਤੋਂ ਘੁੰਮ ਗਿਆ ਆ ਫਿਰ। ਗਫਾਰ, ਉਹ ਗਫਾਰਾ, ਕਹੀਆਂ ਹੈਗੀਆਂ ਤੁਹਾਡੇ ਕੋਲੇ? ਉਹ ਮੱਲਾ ਘਾਹ ਸਾਫ਼ ਕਰੋ ਸਾਰਾ ਇੱਥੋਂ ਤੇ ਉੱਥੇ ਤੱਕ, ਬੋਰਡ ਤੱਕ, ਆਪਣਾ ਬੋਰਡ ਤੱਕ ਘਾਹ ਸਾਫ਼ ਕਰਕੇ ਤੇ ਪਰਲੇ ਪਾਸੇ ਵੀ ਕਰ ਦਿਓ। ਉਹਨੂੰ ਨਾ ਰੋਡ ਦੇ ਨਾਲ ਖਿਲਾਰਿਓ। ਪਤੰਦਰ ਨੂੰ ਕਿਹਾ ਸੀ ਵੀ ਰੋਡ ਦੇ ਨਾਲ ਖਿਲਾਰਨਾ, ਉਹ ਦੇਖ ਕਿੱਥੇ ਕਿੱਥੇ ਢੇਰੀ ਕਰਿਆ। ਲਓ ਜੀ, ਅੱਜ ਮੌਸਮ ਥੋੜਾ ਜਿਹਾ ਖਰਾਬ ਸੀਗਾ, ਮੈਂ ਕਿਹਾ ਭਿੰਡੀ 'ਚ ਯੂਰੀਆ ਸਿੱਟੀਏ। ਅੱਜ ਜੰਮੇ ਜੇ ਗੱਟੂ ਪਏ ਆ, ਪਹਿਲਾਂ ਇਹਨਾਂ ਨੂੰ ਤੋੜਾਂਗੇ ਪੁਰਾਣਾ ਰਿਓ। ਅੱਜ ਸਾਰਾ ਜਿੰਨਾ ਨਿੱਕੜ ਸੁੱਕੜ ਘੱਟ ਵੱਧ ਸੀਗਾ, ਆ ਡੀਏਪੀ ਭੋਰਾ ਖਰਾਬ ਹੋਇਆ ਪਿਆ, ਗਿੱਲਾ ਗੁੱਲਾ ਸਾਰਾ ਇਕੱਠਾ ਰਲਾ ਕੇ ਢੇਰੀ ਲਾ ਕੇ ਐਨ ਤੋੜ ਤੋੜ ਕੇ ਫੇਰ ਛੱਡਦੇ ਆ। ਅੱਜ ਪਾਣੀ ਲੱਗਦਾ ਭਿੰਡੀ ਨੂੰ, ਅੱਜ ਪਾਣੀ ਲਾਉਣ ਲੱਗੇ ਹੋਏ ਆ। ਕਿਵੇਂ ਆਪਾਂ ਭਿੰਡੀ ਨੂੰ ਨਾ ਯੂਰੀਆ ਜਾਦੀ ਬੀਜੀ ਆ, ਬਹੁਤ ਘੱਟ ਪਾਇਆ, ਤੇ ਹੁਣ ਉਹਦੇ ਰੰਗ ਰੋਗਨ ਲਈ ਪਾਉਣਾ ਪੈਣਾ ਯੂਰੀਆ। ਤੇ ਅੱਜ ਪਾਣੀ ਲੱਗਦਾ। ਮੈਂ ਸਪਰੇਅ ਕਰਨ ਜਾਣਾ ਸੀ ਬਿਲਾਸਪੁਰ, ਸਪਰੇਅ ਕਰਨੀ ਹੁਣ ਕੈਂਸਲ ਕਰਤੀ। ਤੇ ਮੈਂ ਕਿਹਾ ਹੁਣ ਪਹਿਲਾਂ ਭਿੰਡੀ ਦੀ ਉਹ ਕਰੋ ਦੇਖ ਰੇਖ, ਯੂਰੀਆ ਆ ਸਿੱਟੀਏ ਯੂਰੀਆ ਜਿਹਾ। ਆਹ ਸਾਫ ਤੇ ਗੱਟੇ ਨਾ ਸਾਜੀ ਜਿਹੜੇ ਵਧੀਆ ਵਾ ਉਹ ਚੋਂ ਰੱਖ ਲਿਓ, ਦੂਜੇ ਪਾ ਦਿਓ। ਹਾਂ, ਜਿਹੜੇ ਅੱਧੇ ਅੱਧੇ ਆ ਉਹ ਪਾ ਦਿਓ, ਛੇ ਗੱਟੂਆਂ ਦੇ ਹਿਸਾਬ ਨਾਲ ਪਾ ਦੇ ਬਸ। ਵੀ ਸਾਫਤਿਆਂ ਚੋਂ ਇੱਕ ਰੱਖ, ਦੋ ਰੱਖਣੇ ਆ ਦੋ ਰੱਖ ਲਿਓ, ਜਿੰਨੇ ਰੱਖਣੇ ਆ ਰੱਖ ਲਿਓ। ਸਮਾਰ ਕੇ ਤੋੜਨ ਦਾ ਕੰਮ ਕਰ ਲਿਓ ਉੱਥੇ।
ਹਾਂ ਨਾ ਆਪਾਂ ਗੋਹੇ ਵਾਲਾ ਟੋਆ ਇੱਥੋਂ ਖਾਲੀ ਕਰਨਾ, ਇੱਥੋਂ ਖਾਲੀ ਕਰਕੇ ਤੇ ਇਹਦਾ ਕੰਮ ਇਹਨੂੰ ਆ ਮਿੱਟੀ ਦੇ ਨਾਲ ਇਹਨੂੰ ਭਰ ਦੇਣਾ, ਭਰ ਕੇ ਚਲੋ। ਉਹਦੇ ਬੱਤਕਾਂ ਐ ਨਾ ਜਦੋਂ ਆਉਂਦੀਆਂ ਨੇ ਖਾਲ 'ਚ ਫਿਰਦੀਆਂ ਰਹਿੰਦੀਆਂ, ਇੱਕ ਆਹ ਫਿਰਦੀਆਂ ਉੱਧਰ, ਉਹ ਉਹਦੇ ਉਹ ਤਾਂ ਵਿੱਚ ਹੀ ਡੁੱਬੀਆਂ ਰਹਿੰਦੀਆਂ, ਉਹਦੇ ਉਹ ਫਿਰਦੀਆਂ ਦੋਨੇ, ਬਥੇਰੇ ਗੇੜੇ ਦਿੰਦੀਆਂ। ਉਹ ਤਾਂ ਝੋਨੇ ਝੂਨੇ 'ਚ ਐਨ ਪੂਰੇ ਗੇੜੇ ਦੇ ਆਉਂਦੀਆਂ ਮਗਰ ਤੱਕ ਜਾ ਕੇ। ਆਹ ਦੇਖ, ਆ ਗੋਹਾ ਜਿਹਾ ਸਾਰਾ ਚੱਕ ਕੇ ਉੱਥੇ ਆਪਣਾ ਖੇਤ ਆ, ਉਹ 'ਚ ਸਿੱਟੀ ਜਾਂਦੇ ਆ ਪੱਠਿਆਂ ਵਾਲੇ 'ਚ, ਬਾਅਦ 'ਚੋਂ ਖਿਲਾਰ ਦਾਂਗੇ। ਆਹ ਸਾਰਾ ਚੱਕ ਕੇ ਇਹਦੇ ਨਾਲ ਟੋਆ ਭਰ ਦੇਣਾ, ਇਹਨੂੰ ਖਾਲੀ ਕਰ ਦੇਣਾ, ਵਧੀਆ ਜਗ੍ਹਾ ਬਣਾ ਦੇਣਾ, ਖੇਤ ਹੀ ਬੀਜ ਲਿਆ ਕਰਾਂਗੇ। ਆਹ ਦੇ ਭਿੰਡੀ ਨੂੰ ਚੱਲਦਾ ਪਾਣੀ ਆਪਣੀ ਨੂੰ, ਤੇ ਆਹ ਸਾਰਾ ਰੋਡ ਦੇ ਨਾਲੋਂ ਨਾਲ ਦਰਖਤ ਦਰੁਖਤ ਜੇ ਵੱਢੇ ਆ ਸਫਾਈ ਕਰਨ ਨੂੰ। ਮੈਂ ਕਿਹਾ ਵਿਹਲੇ ਹੁੰਦੇ ਆ ਜਦੋਂ ਬੰਦੇ, ਉਦੋਂ ਸਫਾਈ ਕਰੀ ਜਾਂਦਾ ਰੇ, ਉਹ ਪੈਂਦਾ ਪਾਣੀ ਚੱਲਦਾ ਵਾ। ਮੈਂ ਕਿਹਾ ਹੁਣ ਇਹਨੂੰ ਯੂਰੀਆ ਜਾਰੀਆ ਸਿੱਟੀਏ ਚੰਗਾ, ਫੇਰ ਇਹ ਤੇ ਜੋਬਨ ਚੜਿਆ ਰੂ, ਰੰਗ ਰੂਪ ਸੋਹਣਾ ਹੋ ਜੂ। ਊਂ ਤਾਂ ਵਿਕਦੀ ਹੈਗੀ ਆ ਤੇਈ ਚੌਵੀ ਰੁਪਈਏ ਭਿੰਡੀ ਵਿਕੀ ਜਾਂਦੀ ਆ ਵਧੀਆ। ਪਾਣੀ ਲੱਗੇ ਹੋਏ ਆ ਭਰਨ। ਅੱਜ ਹੁਣ ਯੂਰੀਆ ਸਿੱਟਦੇ ਆ, ਫੇਰ ਦੇਖਦੇ ਆ ਕੀ ਬਣਦਾ। ਇਹ ਊਈਂ ਖਿੱਤਾ ਲੱਗਦਾ ਹੁੰਦਾ ਦੇਖਣ ਨੂੰ ਵੀ ਹਾਂ ਗਿੱਲਾ ਪਿਆ ਗਿੱਲਾ ਪਿਆ, ਕਿਉਂਕਿ ਭਿੰਡੀ ਬੁੜੀਆਂ ਦੇ ਤੁਰਨ ਨਾਲ ਨਾ ਕੈੜਾ ਹੋ ਜਾਂਦਾ। ਤੇ ਆ ਸਾਰੇ ਦਰਖਤ ਦਰੁਖਤ ਜੇ ਛਾਂਗ ਤੇ ਸਾਈਡਾਂ ਤੋਂ ਵੀ ਚੱਲ ਗਾਹਾਂ ਸਾਫ਼ ਰਹਿਣਗੇ ਹਨਾ। ਆ ਬਾਸਮਤੀ ਨੇ ਬਹੁਤ ਸੋਹਣਾ ਨਸਾਰਾ ਲਿਆ ਆਪਣੇ। ਅੱਜ ਭਿੰਡੀ ਵੀ ਸੋਚੂ ਵੀ ਮੇਰੀ ਇੰਨੀ ਦਿਨਾਂ ਬਾਅਦ ਇੰਨੀ ਸੇਵਾ ਕਰਤੀ ਇਕੱਠੀ, ਵਿੱਚ ਹੀ ਮੂੰਗੀ ਖਿਲਾਤੀ, ਵਿੱਚ ਹੀ ਮੱਕੀ ਖਿਲਾਤੀ, ਵਿੱਚ ਹੀ ਡੀਏਪੀ ਪਾਤਾ, ਵਿੱਚ ਹੀ ਯੂਰੀਆ ਪਾਤਾ, ਹੈਂ। ਸਾਰਾ ਕੁਝ ਰਲਿਆ ਰਲਿਆ, ਵਿੱਚ ਹੀ ਕਣਕ ਵੀ ਸਿੱਟਤੀ ਭਿੰਡੀ ਨੇ ਕਹਿਣਾ। ਸਾਲਾ ਬਾਸਮਤੀ ਨਾ ਸਿੱਟਦੀ ਹੁਣ ਵਿੱਚ। ਅੱਛਾ, ਇਹ ਵੀ ਡੀਏਪੀ ਹੋਈ ਆ, ਇਹ ਡੀਏਪੀ ਤੇ ਪੋਟਾਸ਼
ਆਲੂ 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 ਪੋਟਾਸ਼
ਸਾਰਾ ਕੁਝ ਇਕੱਠਾ ਕਰਕੇ ਸਿੱਟ ਦੋ ਭਿੰਡੀ ਨੇ। ਡਲੇ ਡੁਲੇ ਚੰਗੀ ਤਰ੍ਹਾਂ। ਹੁਣ ਇਹ ਛੇ ਗੱਟੂ ਹੋ ਗਏ ਯੂਰੀਏ ਦੇ। ਬਹੁਤ ਠੀਕ ਆ। ਛਿੱਟਾ ਵਧੀਆ ਦੇ ਦਿਓ ਹੁਣ। ਆ ਗੱਟੂ ਯਾਰ ਐਵੇਂ ਨਾ ਸਾਈਡ ਦੇ, ਇਹਨਾਂ ਨੂੰ ਪਾਣੀ ਵਿੱਚ ਦੀ ਕੱਢ ਦਿਓ ਜੇ ਚੱਜ ਦੇ ਆ ਸਾਰੇ। ਇੱਥੇ ਖਾਲ ਵਿੱਚ ਹੀ ਧੋ ਕੇ ਬ- ਕਰ ਦਿਓ।
ਉਹ ਪੋਟਾਸ਼ ਸੇ ਪੋਟਾਸ਼ ਸੇ ਹੀ।
ਇਹ ਇਹ ਪਟਾਸ਼ ਹੀ ਹੈ ਵੀ।
अरे चिट्टा वाला पोटास है।
ਪਟਾਸ਼ ਹੀ ਪਾ ਦੇ ਕੋਈ।
ਇੱਕ ਵਾਰੀ ਚਿੱਟੀ ਲਿਆਈ ਸੀਗੀ ਆਪਣੇ।
हाँ, चिट्टा पोटास है।
ਸਭ ਇੱਥੇ ਹੀ ਸੀ ਬਾਬਰੇ ਨੂੰ ਨਜ਼ਰ ਲੱਗ ਸੀ।
हाँ, पोटास चिट्टा वाला।
ਅੱਜ ਸਾਰਾ ਕੁਝ ਇਕੱਠਾ ਹੀ ਕਰਤਾ ਭਿੰਡੀ ਨੂੰ। ਭਿੰਡੀ ਵੀ ਕਹੂਗੀ ਵੀ
चप्पल दो
ਈ ਕਿਹੜਾ ਛੱਡ ਦੇ।
ਭਿੰਡੀ ਅੱਜ ਕਹੂਗੀ ਮੈਂ ਕੀ ਕੀ ਕਰਾਂ, ਕੀ ਕੀ ਖਾਵਾਂ, ਕੀ ਕੀ ਛੱਡਾਂ। ਹੂੰ।
एने तो एने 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 ना।
ਉਹ ਖਾਲੂ ਖਾਲੂ ਰੁਕੀ ਸੀ, ਇਹ ਗਿੱਲਾ ਚ ਕੇ ਪੜੀ
चप्पल खोल, चप्पल खोल, काटे देबो।
ਉਹ ਮਾਰੇ ਭੀਮ ਕਰਾ।
এইটা আবার করিম তখন।
ਡਲੀਆਂ ਡੁਲੀਆਂ ਚੰਗੀ ਤਰ੍ਹਾਂ ਫੋੜ ਲਿਓ ਸਮਾਰ ਕੇ। ਮੌਸਮ ਫੇਰ ਪੂਰਾ ਖਰਾਬ ਜਿਹਾ ਹੋਈ ਜਾਂਦਾ।
ਆ ਗਏ ਠੇਕੇਦਾਰ ਨੂੰ।
हो गया तो कहाँ से आवे ताहले दो।
ਬਹੁਤ ਵੀਰ ਕਹਿੰਦੇ ਆ ਵੀਰੇ ਯਾਰ ਸਾਡੇ ਡੋਡੀ ਪੈ ਗਈ ਝੋਨੇ ਨੂੰ, ਐ ਹੋ ਗਿਆ, ਫਲਾਨਾ ਹੋ ਗਿਆ, ਧਮਕਾ ਹੋ ਗਿਆ, ਹਨਾ। ਵੀਰੇ ਡੋਡੀ ਐਤਕੀ ਛੱਬੀ ਝੋਨੇ ਨੂੰ, ਹੋਰ ਕਈ ਵੈਰਾਈਟੀਆਂ ਨੂੰ ਮੈਨੂੰ ਪਤਾ ਕਿ ਹਰੇਕ ਝੋਨੇ ਨੂੰ ਛੱਬੀ ਝੋਨੇ ਨੂੰ ਤਾਂ ਡੋਡੀ ਪਈ ਹੋਈ ਆ, ਹਨਾ। ਜੇ ਆਪਾਂ ਸਪਰੇਅ ਸਪਰੂ ਕਰੀ ਆ ਉਹਦੇ ਨਾਲ ਇਉਂ ਨਹੀਂ ਹੈਗਾ ਕਿ ਪਈ ਨਹੀਂ, ਹਾਂ ਵੀ ਬਸ ਦੋ ਚਾਰ ਪਰਸੈਂਟ ਇੰਨੀ ਕੁ ਪਈ ਆ। ਹੁਣ ਜਿਵੇਂ ਆਹ ਆਪਣਾ ਅਗੇਤਾ ਝੋਨਾ ਹਨਾ, ਇਹਨੂੰ ਹੈ ਨਹੀਂ ਡੋਡੀ, ਪਰ ਇਹਦੇ ਕਿੱਥੇ ਆ ਡੋਡੀ? ਜਿੱਥੇ ਕਿਤੇ ਖੂੰਜੇ ਖਾਂਜੇ 'ਚ ਪਾਣੀ ਖੜਾ, ਉਹੋ ਜਿਹੇ ਉਹੋ ਜਿਹੇ ਖੱਤ ਉੱਥੇ ਆ ਜਿੱਥੇ ਖੂੰਜੇ ਖਾਂਜੇ 'ਚ ਪਾਣੀ ਖੜਾ। ਨਹੀਂ ਉਹ ਨਹੀਂ ਹੈਗੀ ਡੋਡੀ ਹਨਾ, ਕਿਤੇ ਜਿੱਥੇ ਪਾਣੀ ਖੜਾ ਜਾਂ ਜਿੱਥੇ ਰਿਓ ਦਾ ਜ਼ਿਆਦੇ ਛਿੱਟਾ ਵੱਜਿਆ ਹੋਇਆ, ਉਹੋ ਜਿਹੀ ਜਗ੍ਹਾ ਵਾ। ਇਹ ਡੋਡੀ ਇਹੋ ਜਿਹੀ ਇਹੋ ਜਿਹੀ ਵੈਰਾਈਟੀ ਤੇ ਜ਼ਿਆਦੇ ਆ ਕਿ ਜਿੱਡੀ ਕੁ ਇਹਦੀ ਉਮਰ ਆ ਨਾ, ਉੱਡੀ ਕੁ ਵੈਰਾਈਟੀ ਤੇ ਜ਼ਿਆਦੇ ਡੋਡੀ ਆ। ਇਹਦੇ ਵਿੱਚ ਹੈਗੀ ਆ ਜਿੱਥੇ ਨੀਵਾਂ ਖੱਤਾ ਵਾ, ਨਾਲ ਨਾਲ ਬੰਨੇ ਦੇ ਨਾਲ ਜਾਂ ਕਿਤੇ ਖੂੰਜੇ ਉੱਥੇ ਹੈਗੀ ਆ, ਵੱਟ ਦੇ ਨਾਲ ਨਾਲ ਪੈਂਦੀ ਹੁੰਦੀ ਆ ਤੇ ਉੱਥੇ ਡੋਡੀ ਪਈ ਹੋਈ ਆ। ਤੇ ਅੱਗੇ ਹੁਣ ਪਿਛਲੇ ਸਾਲ ਜਮਾਂ ਹੀ ਨਹੀਂ ਸੀ ਵੀ ਅੱਗੇ ਮੈਂ ਹਰੇਕ ਸਾਲ ਤੋਂ ਕਸਾਈਡ ਕਰਦਾ ਆਉਣਾ, ਬਿਲਕੁਲ ਵੀ ਡੋਡੀ ਨਹੀਂ ਸੀ ਕਿਸੇ ਵੀ ਪਾਸੇ, ਵੀ ਕਿਸੇ ਵੀ ਪਾਸੇ ਡੋਡੀ ਪਈ ਹੋਵੇ ਬਿਲਕੁਲ ਨਹੀਂ ਸੀ, ਐਨ ਪੂਰੇ ਸਾਫ ਸੂਫ ਸਾਫ ਝੋਨੇ ਸੀ। ਤੇ ਐਤਕੀ ਜਿਹੜਾ ਅਗਸਤ ਦੇ ਵਿੱਚ ਮੀਂਹ ਪਿਆ ਵਾ, ਇਹ ਉਹੋ ਦਾ ਕਾਰਨ ਆ ਕਿ ਜਿਹੜੀ ਇਹ ਡੋਡੀ ਬਣੀ ਆ, ਹਨਾ। ਚਾਹੇ ਤੁਸੀਂ ਮਹਿੰਗੀ ਤੋਂ ਮਹਿੰਗੀ ਦਵਾਈ ਕਰ ਲੈਂਦੇ ਤਾਂ ਵੀ ਇਹ ਵੀਰੇ ਰੁਕਣ ਦੇ ਉਹਦੇ ਨਹੀਂ ਸੀਗੀ ਆਸਰੇ ਵੀ ਇਹ ਰੁਕ ਜਾਂਦੀ, ਜੇ ਪੈ ਗਈ ਤਾਂ ਇਹਨੇ ਪੈਣਾ ਹੀ ਸੀ। ਜਿਹੜੇ ਹਾਂ ਜਿਹੜੀ ਅਗੇਤੀ ਚ ਅਗਰੇ ਅਗੇਤਾ ਝੋਨਾ ਵਾ ਉਹਨੂੰ ਘੱਟ ਹੁੰਦੀ ਆ, ਜਿਹੜਾ ਪਛੇਤਾ ਵਾ ਉਹਨੂੰ ਜ਼ਿਆਦੇ ਆ। ਬਸ ਇੱਥੇ ਤਾਂ ਹੁਣ ਇਹੀ ਹੱਲ ਆ ਕਿ ਥੋੜਾ ਜਿਹਾ ਇਹਨੂੰ ਪਾਣੀ ਸੁਕਾ ਸੁਕਾ ਕੇ ਲਾਈਏ ਤਾਂ ਫਾਇਦੇਦਾਰ ਆ, ਨਹੀਂ ਨਹੀਂ ਵੀ ਪਾਣੀ ਸੁੱਕ ਸੁੱਕ ਕੇ ਲਾਈਏ ਐਨ ਪੂਰਾ ਸੁਕਾ ਸੁਕਾ ਕੇ ਤਾਂ ਕੰਮ ਚੱਲਣਾ, ਨਹੀਂ ਤਾਂ ਫਿਰ ਔਖਾ ਕੰਮ।
ਹਜੇ ਇਹਨੂੰ ਪਾਣੀ ਹੋਰ ਲਾ ਦਈਏ, ਕਿਉਂਕਿ ਹਜੇ ਤਾਂ ਘੱਟੋ ਘੱਟ ਦਸ ਦਿਨ ਤਾਂ ਪੱਕਾ, ਕਿਉਂਕਿ ਨਰਮ ਬਹੁਤ ਆ ਝੋਨਾ। ਅੱਛਾ, ਇਦਾਂ ਹੀ ਛੱਬੀ ਖੜਾ ਸਾਰਾ ਆਪਣਾ, ਇਹੋ ਜਿਹਾ ਰੰਗ ਦਾ ਸਾਰਾ। ਨਾਲੇ ਆ ਗੇਤਾ ਛੱਬੀ ਲੱਗਿਆ ਹੋਇਆ ਪੂਰਾ। ਇਹ ਮਸ਼ੀਨ ਵਾਲੇ ਦਾ ਆਹੀ ਇੱਕ ਪੰਗਾ ਵੀ ਕਹਿ ਲਓ ਕਿ ਇਹ ਖਾਸੀਅਤ ਵੀ ਆ ਕਿ ਅਗੇਤਾ ਲਾਇਆ ਵੀ ਪੂਰੇ ਉਨਾ ਦਿਨ ਆਪਦੇ ਪੂਰੇ ਕਰਦਾ। ਜੇ ਇਹੀ ਝੋਨਾ ਕਿਤੇ ਹੱਥ ਦਾ ਲੱਗਿਆ ਹੁੰਦਾ, ਹੁਣ ਨੂੰ ਅੱਜ ਤੋਂ ਪੰਜ ਦਿਨ ਪਹਿਲਾਂ ਵੱਢਿਆ ਜਾਂਦਾ। ਆਪਣਾ ਸਹੌਲੀ ਜਿਹੜਾ ਝੋਨਾ ਲੱਗਿਆ ਹੋਇਆ ਵਾ, ਉਹ ਸਤਾਰਾਂ ਤਰੀਕ ਦਾ ਲੱਗਿਆ ਹੋਇਆ, ਸਤਾਰਾਂ ਸੋਲਾਂ ਨਾ ਸਤਾਰਾਂ ਅਠਾਰਾਂ ਹਨਾ ਇਦਾਂ। ਉਹ ਚ ਹਜੇ ਵੀ ਦਾਣੇ ਹਰੇ ਆ ਕਿ ਉਹ ਹਜੇ ਵੀ ਪੰਜ ਪੰਜ ਚਾਰ ਪੰਜ ਤਰੀਕ ਤੱਕ ਵੱਢਣ ਵਾਲਾ ਹੈ ਨਹੀਂਗਾ ਹਜੇ ਵੀ ਉਹ। ਤੁਸੀਂ ਲਾ ਲਓ ਹਿਸਾਬ ਕਿ ਹੋਰ ਕਿੰਨਾ ਟਾਈਮ ਖੜ ਸਕਦਾ ਹਨਾ ਝੋਨਾ। ਤੇ ਜੇ ਇਹੀ ਉਹ ਹੱਥੀਂ ਲੱਗਿਆ ਹੁੰਦਾ, ਹੁਣ ਨੂੰ ਪੂਰਾ ਉਹ ਪੱਕ ਗਿਆ ਹੁੰਦਾ ਝੋਨਾ, ਇੰਨਾ ਫਰਕ। ਇਹਨੂੰ ਪਾਣੀ ਇੱਕ ਲਵਾ ਦਿੰਨੇ ਆ। ਹੁਣ ਮੇਰਾ ਬੰਦ ਕਰਵਾਇਆ ਸੀ, ਮੈਂ ਕਿਹਾ ਪਾਣੀ ਹਜੇ ਰੁੱਕ ਹੀ ਲਾਵਾਂਗੇ, ਤੇ ਹੁਣ ਇਹਨੂੰ ਪਾਣੀ ਲਵਾਉਣਾ ਸ਼ੁਰੂ ਹੀ ਕਰਵਾਉਂਦੇ ਆ ਵੀ ਇੱਕ ਲਵਾ ਦੀ ਇੱਕ ਪਾਣੀ, ਇੱਕ ਪਾਣੀ ਲਾਏ ਤੇ ਵੱਢਿਆ ਜਾਣਾ ਆ। ਥੱਲੇ ਵਾਲੇ ਦਾ ਦੋਨੇ ਮੋਟਰਾਂ ਹੁਣ ਥੱਲੇ ਹੀ ਚੱਲਦੀਆਂ, ਉਹ ਵੀ ਇੱਧਰ ਚੱਲਦੀ ਆ, ਵੀ ਇੱਧਰ ਚਲਾਈ। ਇੱਕ ਪਾਣੀ ਲਾ ਕੇ ਫਿਰ ਬੰਦ ਹੋ ਜੂ। ਝੋਨੇ ਭਾਰੇ ਬਹੁਤ ਆ ਆਪਣੇ, ਸਾਰੇ ਝੋਨੇ ਭਾਰੇ। ਸਿਰਫ ਸਾਰੇ ਖੱਤਿਆਂ ਚੋਂ ਤਿੰਨ ਜਾਂ ਚਾਰ ਕਿੱਲੇ ਆਪਣੇ ਮਾੜੇ ਹੋਣਗੇ, ਜਿਹੜੇ ਉਹ ਵੀ ਇੱਕ ਦੋ ਦੋ ਕੁ ਕਿੱਲੇ ਨਵੇਂ ਖੱਤਿਆਂ 'ਚ, ਜਿਹਦੇ 'ਚ ਪਹਿਲੀ ਵਾਰ ਝੋਨਾ ਲੱਗਿਆ, ਮਿੱਟੀ ਬਾਹਲੀ ਚੱਕੀ ਗਈ, ਉਹ 'ਚ ਧਲੀਆਂ ਜੀਆਂ ਨੇ ਤੇ ਬਸ। ਹੋਰ ਕਿਤੇ ਉਹ ਆਪਣਾ ਸਾਰਾ ਵਾਹਿਗੁਰੂ ਦੀ ਕਿਰਪਾ ਨਾਲ ਝੋਨਾ ਵਧੀਆ। ਬਸ ਬਾਬਾ ਜੀ ਆਸ ਰੱਖਣ ਵੀ ਵਧੀਆ ਕਰਕੇ ਸਾਰੇ ਕਿਸਾਨ ਵੀਰਾਂ ਦਾ ਸਿਰੇ ਲੱਗ ਜਾਵੇ, ਕਿਉਂਕਿ ਬਹੁਤ ਆਸਾਂ ਨੇ ਬਾਈ ਇਹ ਤੇ, ਬਹੁਤ ਆਸਾਂ ਨੇ, ਬਹੁਤ ਆਸਾਂ ਜੁੜੀਆਂ ਹੁੰਦੀਆਂ। ਤੇ ਇਕੱਲੇ ਜੱਟ ਦੀ ਰੋਟੀ ਨਹੀਂ ਇਹ ਤੋਂ ਚੱਲਣੀ, ਸਾਰਿਆਂ ਦੀ ਰੋਟੀ ਚੱਲਣੀ ਆ। ਤੁਸੀਂ ਇਹ ਦੇਖ ਲਓ ਕਿ ਐਤਕੀ ਸੈਲਰ ਵਾਲਿਆਂ ਨੂੰ ਪਹਿਲਾ ਸਾਲ ਆ ਜਦੋਂ ਘਾਟਾ ਪਿਆ। ਉਹ ਵੀ ਕਹਿ ਦੇ ਕਈ ਸੈਲਰਾਂ ਵਾਲੇ ਕਹਿੰਦੇ ਆ ਵੀ ਕਰੋੜ ਰੁਪਏ ਦਾ ਘਾਟਾ ਪੈ ਗਿਆ, ਦੋ ਕਰੋੜ ਦਾ ਘਾਟਾ ਪੈ ਗਿਆ, ਹਨਾ। ਇਹ ਗੱਲਾਂ ਆਮ ਕਰ ਰਹੇ ਆ ਸੈਲਰਾਂ ਵਾਲੇ ਸਾਰੇ, ਜੋ ਵੀ ਚਲੋ ਵੀਰ ਆ ਵਿੱਚ ਕਿਸਾਨ ਵੀਰ ਆਪਣੇ ਜੱਟ ਜ਼ਿਮੀਂਦਾਰਾਂ ਦੇ ਵੀ ਆ ਸੈਲਰ, ਤੇ ਦੂਜਿਆਂ ਦੇ ਵੀ ਆ, ਆਪਣੇ ਆੜ੍ਹਤੀਆਂ ਦੇ ਆ ਵੀ ਆ, ਲਾਲਿਆਂ ਦੇ ਵੀ ਆ, ਹਨਾ ਸੈਲਰ, ਹਨਾ ਵੀ ਜਿਵੇਂ ਹੈਗੇ ਆ। ਪਰ ਸਾਰੇ ਕਹਿੰਦੇ ਆ ਵੀ ਘਾਟਾ ਪੈ ਗਿਆ, ਪਰ ਇਹ ਤਾਂ ਨਹੀਂ ਕਦੇ ਕਿਸੇ ਨੇ ਕਿਹਾ ਜਦੋਂ ਇੱਕ ਸੈਲਰ ਚੋਂ ਕਰੋੜ ਕਰੋੜ ਵੱਟਦੇ ਸੀ, ਦੋ ਦੋ ਕਰੋੜ ਵੱਟਦੇ ਸੀ, ਉਹ ਤਾਂ ਕਿਸੇ ਨੇ ਨਹੀਂ ਕਿਹਾ ਹਨਾ। ਉਦੋਂ ਕਿਸੇ ਨੇ ਦੱਸਿਆ ਵੀ ਅਸੀਂ ਐਤਕੀ ਦੋ ਕਰੋੜ ਵੱਟਿਆ ਜਾਂ ਕਰੋੜ ਰੁਪਈਆ ਵੱਟਿਆ? ਨਹੀਂ ਦੱਸਿਆ ਹਨਾ। ਤੇ ਜਾਣੀ ਕਿ ਦੇਖ ਲਓ ਵੀ ਸੈਲਰਾਂ ਵਾਲਿਆਂ ਨੂੰ ਇੱਕ ਸਾਲ ਘਾਟਾ ਪਿਆ ਤੇ ਚੀਕਾਂ ਨਿਕਲ ਗਈਆਂ। ਜਿਹੜਾ ਜੱਟ ਜ਼ਿਮੀਂਦਾਰ ਨੂੰ ਘਾਟਾ ਹਰੇਕ ਸਾਲ ਹੀ ਪੈ ਜਾਂਦਾ, ਉਹ ਤਾਂ ਕਦੀ ਰੋਂਦਾ ਨਹੀਂ। ਇਸੇ ਕਰਕੇ ਆ ਕਿ ਭਾਈ ਜੱਟ ਤਾਂ ਇਉਂ ਕਹਿ ਦਿੰਦਾ ਚੱਲ ਹੋਊ, ਐਤਕੀ ਨਹੀਂ ਅਗਲਾ ਸਾਲ ਸਹੀ, ਠੀਕ ਨੀ? ਇਹ ਗੱਲ ਆ ਜਾਂਦੀ ਆ ਜੱਟ ਦੀ ਤਾਂ, ਨਹੀਂ ਤਾਂ ਕੁਛ ਹੋਵੇ ਵੀ ਨਾ ਹਨਾ। ਕਿ ਐਡੀ ਕੁ ਰੱਬ ਨੇ ਇਹ ਇਹ ਜਿਗਰਾ ਇਕੱਲਾ ਜ਼ਿਮੀਂਦਾਰ ਨੂੰ ਹੀ ਦਿੱਤਾ ਹੋਇਆ, ਕਿਸਾਨ ਨੂੰ, ਕਿ ਚੱਲ ਹੋਊ ਕਹਿ ਕੇ ਫੇਰ ਜੁੜ ਜਾਂਦਾ ਵੀ ਚੱਲ ਅਗਲੇ ਸਾਲ ਸਹੀ, ਅਗਲੀ ਫਸਲ 'ਚ ਸਹੀ। ਨਹੀਂ ਤਾਂ ਬਸ, ਨਹੀਂ ਤਾਂ ਸਾਰੇ ਰੋਣ ਵਾਲੇ ਹੀ ਆ, ਹੋਰ ਕੀ ਕਰਨਾ। ਤੇ ਬਹੁਤ ਔਖਾ ਕੰਮ ਆ। ਤੇ ਪਰ ਐਤਕੀ ਪਹਿਲੇ ਸਾਲ ਹੀ ਜਾਣੀ ਕਿ ਉਹਨਾਂ ਨੇ ਚੀਕਾਂ ਕੱਢਤੀਆਂ ਕਿ ਆ ਹੁਣ ਜਾਣ ਕੇ ਤੰਗ ਕਰੀ ਜਾਂਦੇ ਆ ਹਨਾ। ਚਲੋ ਉਹ ਤਾਂ ਸ਼ੁਰੂ ਇੱਕ ਤਰੀਕ ਤੋਂ ਹੋਣੀ ਆ ਮੰਡੀ, ਪਰ ਪਹਿਲਾਂ ਹੀ ਲੋਕਾਂ ਨੂੰ ਡਰਾਈ ਜਾਂਦਾ। ਮੈਨੂੰ ਬਹੁਤ ਵੀਰਾਂ ਦੇ ਫੋਨ ਆਉਂਦਾ, ਵੀਰੇ ਸਾਡੀ ਛੱਬੀ ਆ ਕੀ ਉਹ, ਮੈਂ ਕਿਹਾ ਵੀਰੇ ਕੁਛ ਨਹੀਂ ਹੁੰਦਾ, ਸਾਰੀ ਛੱਬੀ ਇੱਥੇ ਹੀ ਵਿਕਣੀ ਆ, ਠੀਕ ਨੀ? ਆ ਬਸ ਇਹਨਾਂ ਦੇ ਬਹਾਨੇ ਚੱਲਦੇ ਆ ਵੀ ਸੈਲਰਾਂ ਵਾਲਿਆਂ ਨੇ ਉਹ ਗੱਲਾਂ ਕਰਨੀਆਂ ਨੇ, ਸਾਨੂੰ ਇੰਨੇ ਪਰਸੈਂਟ ਦੇ ਦਿਓ, ਸਾਨੂੰ ਇੰਨੇ ਪਰਸੈਂਟ ਦੇ ਦਿਓ। ਸਰਕਾਰ ਨੇ ਜਿੰਨੀ ਕੁ ਮੰਨ ਲਈ ਇਹਨਾਂ ਨੇ ਚਾ ਚਾਵਲ ਜਾਣਾ। ਸੈਲਰ ਇਹਨਾਂ ਨੇ ਖਾਲੀ ਥੋੜ੍ਹੀ ਰੱਖਣੇ ਆ। ਹੁਣ ਅਗਲੀ ਵਾਰ ਨੂੰ ਸਰਕਾਰ ਨੇ ਤਾਂ ਪੈਸੇ ਵੀ ਇਹਨਾਂ ਨੂੰ ਪਾਤੇ ਐਡਵਾਂਸ 'ਚ, ਸਰਕਾਰ ਨੇ ਪੈਸੇ ਪਾਤੇ ਆ ਵੀ ਝੋਨਾ ਖਰੀਦਣ ਦੇ ਲਈ, ਪੂਰੀ ਐਡਵਾਂਸ ਇੱਕ ਕਿਸ਼ਤ ਪਾ ਵੀ ਲਈ ਆ ਵੀ ਜਿੱਥੋਂ ਪੈਸੇ ਪੈਂਦੇ ਹੁੰਦੇ ਆ, ਵੀ ਜਦੋਂ ਝੋਨਾ ਵਿਕਣ ਲੱਗ ਗਿਆ ਜਦੀ ਪੇਮੈਂਟਾਂ ਪੈਣੀਆਂ ਸ਼ੁਰੂ ਹੋ ਜਾਣੀਆਂ। ਹੋਰ ਕੀ ਕਰ ਲਵੇ ਸਰਕਾਰ? ਚਲੋ ਸਰਕਾਰ ਮਾੜੀ ਆ, ਪਰ ਮੈਂ ਕੱਲ੍ਹ ਖਬਰ 'ਚ ਦੇਖਿਆ ਵੀ ਉਹ ਆਪਦਾ ਕੰਮ ਕਰ ਉਹਨਾਂ ਨੇ ਕਰਿਆ ਵਾ, ਇਉਂ ਨਹੀਂ ਹੈਗਾ ਕਿ ਹਾਂ ਕੋਈ ਬਹਾਨਾ ਲੱਗਿਆ ਹੋਵੇ ਜਾਂ ਕੁਛ ਵੀ ਹੋਰ ਲੱਗਿਆ ਹੋਵੇ, ਤੇ ਉਹਨਾਂ ਨੇ ਆਪਦਾ ਕੰਮ ਕਰਿਆ ਹਨਾ। ਤੇ ਹੋਰ ਦੱਸੋ ਕੀ ਕਰ ਸਕਦੇ ਆ ਉੱਥੇ? ਕੋਈ ਨਹੀਂ ਕੁਛ ਕਰ ਸਕਦਾ। ਝੋਨੇ ਨੂੰ ਹਜੇ ਪਾਣੀ ਲਾ ਦਈਏ ਕਿਉਂਕਿ ਬੱਲੀ ਦੇ ਉੱਪਰਲੇ ਛੇ ਛੇ ਸੱਤ ਸੱਤ ਦਾਣੇ ਹਰੇ ਆ, ਇਹਨੇ ਦਸ ਪੰਦਰਾਂ ਦਿਨ ਲੈ ਜਾਣਾ, ਫੇਰ ਖੱਤਾ ਸੁੱਕ ਜਾਣਾ, ਫੇਰ ਦਿੱਕਤ ਆਉਂਦੀ ਆ। ਚਲੋ ਬਾਕੀ ਦੂਜੀਆਂ ਮੋਟਰਾਂ ਤੇ ਵੀ ਗੇੜੇ ਮਾਰ ਕੇ ਆਈਏ। ਹੁਣ ਆਹ ਦੇਖ ਲਓ, ਇਹ ਆਪਣੀ ਦੂਜੀ ਮੋਟਰ ਆ, ਇੱਥੇ ਵੀ ਨਹੀਂ ਹੈਗੀ ਹਲਦੀ ਰੋਗ ਹਨਾ। ਇੱਥੇ ਸਾਈਡਾਂ ਸੂਡਾਂ ਤੇ ਕਿਤੇ ਨਹੀਂ ਦਿਖ ਦਿਖਦਾ ਹੈਗਾ ਹਲਦੀ ਰੋਗ, ਨਾ ਉਹਦੇ ਉਹ ਪਰਲੇ ਝੋਨਾ ਉਹ ਵੀ ਆਪਣਾ ਹੀ ਖੱਤਾ ਵਾ, ਉਹਦੇ ਦਿਖਦਾ ਹਨਾ। ਇਹਦੇ ਆਹ ਖੂੰਜੇ 'ਚ ਇੱਕ ਬੂਟੇ ਨੂੰ ਆ, ਇੱਥੇ ਖੂੰਜੇ 'ਚ ਦਿਖ ਦਿਖ ਰਿਹਾ ਵਾ ਇਹਦੇ, ਜਿਵੇਂ ਇੱਥੇ ਕਿਤੇ ਪਾਣੀ ਜ਼ਿਆਦੇ ਖੜਾ ਹੋਊ ਜਾਂ ਬੰਦਾ ਜਿੱਥੇ ਰਿਓ ਦਾ ਛਿੱਟਾ ਬਾਈ ਜ਼ਿਆਦੇ ਮਾਰ ਦਿੰਦਾ ਖੜ ਕੇ ਹਨਾ, ਇਹ ਉੱਥੇ ਆ। ਇਹ ਜਿੱਥੇ ਪੈਣੀ ਆ ਉਹ ਤਾਂ ਪੈਣੀ ਪੈਣੀ ਆ ਭਰਾਵੋ।
ਤੇ ਆ ਜਿਵੇਂ ਆਹ ਵੈਰਾਈਟੀ ਇੱਥੇ ਆਹ ਸਟੇਜ ਵਾਲੇ ਨੂੰ ਬਹੁਤ ਆ, ਇਦੂ ਲੇਟ ਵਾਲੇ ਨੂੰ ਵੀ ਹਲਦੀ ਪੈਣ ਦਾ ਡਰ ਆ। ਇਹਨੂੰ ਜੋ ਕੁਛ ਮਰਜ਼ੀ ਕਰ ਲਓ, ਜਿਹੜੀ ਨਾ ਇਹ ਅਗਸਤ ਮਹੀਨੇ ਦੇ ਵਿੱਚ ਜਿਹੜਾ ਮੀਂਹ ਪੈਂਦਾ, ਇਹ ਉਹੀ ਮਾਰ ਕਰਦਾ। ਇਹਦਾ ਤਾਂ ਹੁਣ ਇਹੀ ਹੱਲ ਆ ਵੀ ਇਹਨੂੰ ਦੁਪਹਿਰੇ ਵੱਢਿਓ, ਇਹ ਸਾਰੀ ਉੱਡ ਜਾਣੀ ਆ, ਠੀਕ ਨੀ? ਸਵੇਰੇ ਵੱਢ ਨਾ ਇਹਨੂੰ ਸਵੇਰੇ ਵੱਢੋ, ਨਾ ਇਹਨੂੰ ਵੱਢੋ ਸ਼ਾਮ ਨੂੰ। ਮਸ਼ੀਨ ਵਾਲੇ ਨਾਲ ਪਹਿਲਾਂ ਗੱਲ ਕਰਕੇ ਰੱਖਿਓ ਜੇ ਇੱਥੇ ਕਿਤੇ ਹਲਦੀ ਪਈ ਆ ਵੀ ਭਾਈ ਅਸੀਂ ਸ਼ਾਮ ਨੂੰ ਵੱਢਣਾਂਗੇ, ਵੱਢਣਾ ਨਹੀਂ ਤਰੇਲ ਤਰੇਲ ਪੈਣ ਤੋਂ ਪਹਿਲਾਂ, ਯਾਨੀ ਕਿ ਇਸ ਕੁ ਟਾਈਮ ਜਿਵੇਂ ਹਜੇ ਵੱਜੇ ਆ ਪੰਜ ਵਜੇ ਆ, ਬਾ ਪੰਜ ਸਾਢੇ ਪੰਜ ਵਜੇ ਤੱਕ ਵੱਢੋ ਵੀ ਉਦੋਂ ਪਹਿਲਾਂ ਨਾ ਇਹਨੂੰ ਲਾਓ। ਇਹ ਤੇ ਵੱਢੋ ਘੱਟੋ ਘੱਟ ਵਾਢੀ ਬਾਰਾਂ ਵਜੇ ਜਿਹਦੇ ਚ ਹਲਦੀ ਪਈ ਆ, ਸਾਜਰੇ ਨਾ ਲਾਓ ਉਹਨੂੰ ਖੱਤੇ ਨੂੰ ਹਲਦੀ ਹਲਦੀ ਵਾਲ ਨੂੰ, ਫੇਰ ਹੀ ਰੰਗ ਚੜਦਾ। ਜੇ ਆਪਾਂ ਧੁੱਪੇ ਵੱਢਦੇ ਆ ਫੇਰ ਕੁਛ ਨਹੀਂ ਚੜਦਾ, ਫੇਰ ਤਾਂ ਸਾਰਾ ਬਾਹਰ ਨਿਕਲ ਜਾਂਦਾ। ਹੁਣ ਦੇਖੋ ਝੋਨਾ ਕਿੰਨਾ ਸੋਹਣਾ ਕੀ ਬੋਲ ਰਿਹਾ ਹਨਾ, ਆ ਵੀ ਉਹ ਵੀ ਦੇਖੋ ਪੂਰਾ ਐਨ ਸੋਹਣੇ ਆ, ਸੋਹਣਾ ਪਿਆ ਝੋਨਾ ਇੱਕ ਸਾਰ, ਮਸ਼ੀਨ ਵਾਲਾ ਝੋਨਾ ਇਹ ਦੋਨੇ। ਆਪਾਂ ਰੂੜੀ ਵਾਲਾ ਟੋਆ ਤਾਂ ਭਰਤਾ, ਕਿਉਂਕਿ ਹੁਣ ਹਜੇ ਇੱਧਰ ਗੋਹਾ ਸੁੱਟਦੇ ਆ ਪਾਥੀਆਂ ਪੱਥਣ ਨੂੰ, ਕਿਉਂਕਿ ਉਹ ਘਰੇ ਮੰਮੀ ਉਹਨਾਂ ਨੂੰ ਲੋੜ ਹੁੰਦੀ ਆ ਪਾਥੀਆਂ ਦੀ, ਬਹੁਤ ਕੰਮ ਦਿੰਦੀਆਂ ਪਾਥੀਆਂ। ਆ ਰੂੜੀ ਵਾਲਾ ਟੋਆ ਭਰਤਾ, ਹੁਣ ਰੂੜੀ ਨੂੰ ਕਿਤੇ ਹੋਰ ਲਾਉਂਦੇ ਆ। ਐਵੇਂ ਇੱਥੇ ਨਹੀਂ ਮੂਹਰੇ ਗੰਦ ਪਿਆ ਰਹਿੰਦਾ ਸੀਗਾ, ਤੇ ਰੂੜੀ ਨੂੰ ਕਿਸੇ ਹੋਰ ਪਾਸੇ ਕਰ ਦਿੰਦੇ ਆ। ਇਹ ਜਗ੍ਹਾ ਕੰਮ ਦੇ ਵਿੱਚ ਆਉਣ ਲੱਗ ਗਈ ਆਪਣੇ ਕੋਲ ਹੀ। ਇੱਥੋਂ ਆ ਜਿਹੜੀ ਪਈਆਂ ਪੂਈਆਂ ਤੋਂ ਮਿੱਟੀ ਵਧੀ ਸੀ, ਉਹ ਇੱਥੇ ਢੇਰ ਲਾ ਲਿਆ ਸੀ ਉਦੋਂ ਆਪਾਂ, ਉਹ ਸਾਰਾ ਹੁਣ ਇੱਧਰ ਕਰਕੇ ਲਾ ਦਾਂਗੇ। ਆ ਵੀ ਇੰਨੀ ਜਗ੍ਹਾ ਉੱਚੀ ਹੋਈ ਕਰ ਦੇਣੀ ਆ। ਆ ਜਿੰਨੀ ਕੁ ਮੈਂ ਘਰ ਦੀ ਜ਼ਮੀਨ ਹੈਗੀ ਆ, ਮੈਨੂੰ ਤਾਂ ਲੱਗਦਾ ਸਾਰੇ 'ਚ ਫਾਰਮ ਹੀ ਬਣ ਜਾਣਾ। ਵਾਹਿਗੁਰੂ ਕਿਸੇ ਹੋਰ ਪਾਸੇ ਫਸਲ ਫਸਲ ਵਧੀਆ ਲਾ ਦੇਵੇ, ਇਕੱਠਾ ਟੱਕ ਜਿਹਾ ਖਰੀਦਿਆ ਜਾਵੇ, ਠੀਕ ਨੀ? ਵੱਡਾ ਸਾਰਾ ਟੱਕ ਖਰੀਦਿਆ ਜਾਵੇ ਕਿਤੇ। ਹਾਂ ਦੇ ਭਰ ਤੇ ਭਰਿਆ ਗਿਆ ਤੇ ਉਰੋਂ ਗੰਦਗੀ ਜਿਹੀ ਨਿਕਲ ਗਈ ਸਾਰੀ।